ही जाएंगे। ਹੈਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ, ਇਹ ਖਾਦੀ ਲੀਲਨ ਦਾ ਸੂਟ ਹੈ ਜੀ। ਇਹ ਦੇਖੋ, गर्मी के अनुसार ये ਬਹੁਤ ਸੋਹਣਾ ਹੈ, ਪਾਇਆ ਵਾ ਵੀ ਅੱਛਾ ਲੱਗੇਗਾ ਔਰ ਕੋਸਟ ਕੋਈ ਜ਼ਿਆਦਾ ਵੀ ਨਹੀਂ ਹੈ, ਸਾਢੇ ਛੇ ਸੌ ਰੁਪਏ ਪ੍ਰਾਈਸ ਹੈ ਜੀ। ਇੱਕ ਵਾਰ ਤੁਹਾਨੂੰ ਬਿਲਕੁਲ ਨਜ਼ਦੀਕ ਤੇ ਦਿਖਾ ਦਿੰਦੀ ਹਾਂ ਇਸਦਾ ਕੱਪੜਾ, ਠੀਕ ਹੈ। ਚੀਜ਼ ਬਹੁਤ ਵਧੀਆ ਹੈ। ਔਰ ਇੱਕ ਚੀਜ਼ ਹੋਰ ਆਈ ਹੈ, ਇਹ ਡਿਜ਼ਾਈਨ ਸਾਰੇ ਹੀ ਸਮਰ ਸੀਜ਼ਨ ਨੂੰ ਲੈ ਕੇ ਬਹੁਤ ਅੱਛੇ ਅੱਛੇ ਤਿਆਰ ਕਰੇ ਹੋਏ ਹਨ। ਕਾਂਥਾ ਵਰਕ ਕੀ ਸ਼ਰਟ ਹੈ, ਕੋਸਟ ਇਸਕੀ ਵੀ ਸੇਮ ਹੀ ਹੈ ਜੀ, ਸੱਤ ਸੌ ਰੁਪਇਆ। ਔਰ ਇਹ ਦੁਪੱਟਾ ਹੈ। ਨੈਕਸਟ ਇਸਕੇ ਦੋ ਕਲਰ हैं जी, दोनों सेम है पर डिज़ाइनिंग चेंज है। ये सूट है जी और ये दुपट्टा है, ठीक है। आ देखो, ये भी बहुत प्यारा पीस है, बांधनी वर्क के गैल होया हुआ है जी, शीशा बिच ऐड और कोई लाइनिंग की ज़रूरत नहीं है, बहुत अच्छा पीस बनया हुआ है, ठीक है। ਤੁਸੀਂ ਮਤਲਬ ਗਰਮੀ ਕੇ ਅਨੁਸਾਰ ਜਿਸ ਤਰ੍ਹਾਂ ਵੀ ਪਾਓਗੇ ਗਰਮੀ ਨਹੀਂ ਲੱਗੇਗੀ। ਗਰਮੀ ਕੇ ਸੀਜ਼ਨ ਕੇ ਵਿੱਚ ਇਹ ਬਹੁਤ ਅੱਛੀ ਚੀਜ਼ ਹੈ, ਬਿਲਕੁਲ ਕੂਲ ਕੂਲ ਸੂਟ ਹੈ ਜੀ। ਕਿਸੇ ਨੂੰ ਵੀ ਇਸ ਇਹ ਸੂਟ ਪਸੰਦ ਹੋਵੇ, ਤੁਸੀਂ ਮੈਨੂੰ ਇਨਬਾਕਸ 'ਚ ਮੈਸੇਜ ਛੱਡ ਸਕਦੇ ਹੋ। ਮੇਰੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ ਜੀ ਜ਼ਰੂਰ। ਤੁਹਾਡਾ ਮੈਨੂੰ ਇੰਨਾ ਸਹਿਯੋਗ ਦੇਣ ਵਾਸਤੇ ਮੇਰਾ ਤਹਿ ਦਿਲੋਂ ਤੁਹਾਨੂੰ ਧੰਨਵਾਦ ਹੈ ਜੀ। Okay, thank you.